ਅੱਜ ਅਸੀਂ 360 ਅੰਕ ਤੋਂ ਲੈ ਕੇ 380 ਅੰਕ ਤੱਕ ਸਤਿਗੁਰ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਅਸੀਂ ਪਾਠ ਅੱਜ ਕੀਤੇ ਹਨ। ਮਾਲਕ ਨੇ ਕਿਰਪਾ ਕੀਤੀ ਸੀ, ਕੱਲ ਆਸਾ ਰਾਗ ਦੀ ਆਰੰਭਤਾ ਹੋਈ ਸੀ। ਇਸ ਪਾਵਨ ਰਾਗ ਦੇ ਅੰਦਰ 370 ਅੰਕ ਤੱਕ ਅਸੀਂ 39 ਸ਼ਬਦ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀਆਂ ਦੇ, 13 ਸ਼ਬਦ ਤੀਸਰੇ ਪਾਤਸ਼ਾਹ ਦੇ, 15 ਸ਼ਬਦ ਚੌਥੇ ਪਾਤਸ਼ਾਹ ਦੇ ਪੜ੍ਹੇ ਹਨ। ਗੁਰਬਾਣੀ ਪਾਠ ਦੇ ਅੰਦਰ ਇਸ ਸ਼ਬਦਾਂ ਦੀ ਗਿਣਤੀ 67 ਹੁੰਦੀ ਹੈ 370 ਅੰਕ ਦੇ ਉੱਤੇ ਜਾ ਕੇ। ਉਸ ਤੋਂ ਬਾਅਦ ਅਸੀਂ ਪੰਜਵੇਂ ਪਾਤਸ਼ਾਹ ਮਹਾਰਾਜ ਦੇ ਸ਼ਬਦ ਆਰੰਭ ਹੋਏ ਸਨ। 39 ਸ਼ਬਦ ਪੰਜਵੇਂ ਪਾਤਸ਼ਾਹ ਮਹਾਰਾਜ ਦੇ ਹੁਣ ਤੱਕ ਅਸੀਂ ਪੜ੍ਹੇ ਹਨ। ਮੈਂ ਬੇਨਤੀ ਕਰਾਂ ਵੀਰ ਹਰਜਿੰਦਰ ਸਿੰਘ ਨੂੰ ਕਿ ਅੰਕ ਨੰਬਰ 369 ਖੋਲ੍ਹਿਓ, 369। ਜਿਹਨਾਂ ਕੋਲ ਪੋਥੀ ਸਾਹਿਬ ਹੈ ਉਹ ਆਪਣਾ 369 369 ਅੰਕ ਨੂੰ ਖੋਲ੍ਹਿਓ। ਇੱਥੇ ਸਿਰਲੇਖ ਆ ਰਹੇ ਸਨ। ਜਦੋਂ 368 ਅੰਕ ਨੂੰ ਦੇਖੋਗੇ ਜਾਂ 369 ਅੰਕ ਤੇ ਚਲੋ ਦੇਖੋ, ਰਾਗ ਆਸਾਵਰੀ ਘਰ ਅੱਗੇ ਅੰਕ ਲਿਖਿਆ ਹੈ, ਨਾਲ ਅੱਗੇ ਕੇ ਲਿਖਿਆ ਹੈ, ਕੇ ਤੋਂ ਬਾਅਦ ਮਹਿਲਾ, ਕੇ ਤੋਂ ਬਾਅਦ ਫੇਰ ਅੰਕ ਲਿਖਿਆ ਹੈ। ਇਹਦਾ ਉਚਾਰਨ ਜਿਹੜਾ ਹੈ ਉਹ ਘਰ ਨਹੀਂ ਹੋਏਗਾ, ਕਿਉਂਕਿ ਘਰ ਤੇ ਪਹਿਲਾਂ ਆ ਰਿਹਾ ਹੈ। ਜਿਹੜਾ 16ਵਾਂ ਹੈ ਇਹਦਾ ਉਚਾਰਨ 16ਵਾਂ ਵੀ ਨਹੀਂ ਹੋਏਗਾ। ਅਸੀਂ ਮੈਂ ਕੱਲ ਜ਼ਿਕਰ ਕੀਤਾ ਸੀ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਅੰਦਰ ਇੱਕ ਘਰ ਤੋਂ ਲੈ ਕੇ, ਪਹਿਲੇ ਘਰ ਤੋਂ ਲੈ ਕੇ 17 ਘਰ ਤੱਕ ਦਾ ਮਾਲਕ ਨੇ ਉੱਥੇ ਦ੍ਰਿਸ਼ਟਾਂਤ ਦਿੱਤਾ ਹੋਇਆ ਹੈ, ਜਿਹਨੂੰ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, 11ਵਾਂ, 12ਵਾਂ, 17ਵਾਂ ਇਸ ਤਰ੍ਹਾਂ ਪੜ੍ਹਨਾ ਹੈ। ਪਰ ਨਾਲ ਹੁਣ ਕੇ ਸੰਬੰਧਕ ਆਇਆ ਹੈ। ਜਦ ਅਸੀਂ ਇਸ ਤਰ੍ਹਾਂ ਪੜਾਂਗੇ ਰਾਗ ਆਸਾਵਰੀ ਘਰ 16ਵਾਂ ਕੇ 2, ਇਹ ਉਚਾਰਨ ਗਲਤ ਹੋਏਗਾ। ਇਹਦਾ ਉਚਾਰਨ ਇਹੀ ਬਣੇਗਾ, ਰਾਗ ਆਸਾਵਰੀ ਘਰ 16ਵੇਂ ਕੇ 2।
ਇੱਥੇ ਘਰ 16ਵੇਂ ਦੇ ਅੰਦਰ ਮਹਿਲੇ ਚੌਥੇ ਦੇ ਦੋ ਸ਼ਬਦ ਆਉਣਗੇ, ਇਹਦਾ ਉਚਾਰਨ 16ਵੇਂ ਕੇ ਹੀ ਹੋਏਗਾ। ਜਿਹੜਾ ਉੱਪਰ ਹੈ ਰਾਗ ਆਸਾ ਘਰ 8ਵੇਂ ਕੇ ਕਾਫੀ ਮਹਿਲਾ ਚੌਥਾ, ਕਿ ਜਿਹੜੇ ਆ ਸ਼ਬਦ ਆਏ ਹਨ, ਇਸ ਤੋਂ ਸਕਰੋਲ ਕਰਕੇ ਜੇ ਹੇਠਾਂ ਸਕਰੀਨ ਜਾਂਦੀ ਹੈ, ਇਹਨਾਂ ਦਾ ਪੋਥੀ ਸਾਹਿਬ ਤੋਂ ਦੇਖੋ 369 ਅੰਕ ਦੇ ਉੱਤੇ ਹੀ ਇਹਦਾ ਉਚਾਰਨ ਨਾਲ ਕੇ ਸੰਬੰਧਕ ਆ ਰਿਹਾ ਹੈ। ਇਸ ਕਰਕੇ ਇਹਦਾ 16ਵੇਂ ਕੇ ਵੇ ਉੱਤੇ ਲਗਾ ਕੇ 16ਵਾਂ ਨਹੀਂ ਕਹਿਣਾ ਇਹਨੂੰ, 16ਵੇਂ ਕੇ। ਜੇ 8ਵਾਂ ਹੁੰਦਾ 8ਵੇਂ ਕੇ, ਜੇ ਘਰ 7ਵਾਂ ਹੁੰਦਾ 7ਵੇਂ ਕੇ, ਜੇ 5ਵਾਂ ਹੁੰਦਾ 5ਵੇਂ ਕੇ, ਇਹਦਾ ਉਚਾਰਨ ਇਸ ਤਰ੍ਹਾਂ ਹੋਣਾ ਹੈ। ਦੂਸਰੀ ਬੇਨਤੀ ਜੋ ਮੈਂ ਰੋਜ਼ਾਨਾ ਕਰਦਾ ਹੁੰਨਾ ਕਿ ਗੁਰਬਾਣੀ ਪਾਠ ਜਿੱਥੇ ਅਸੀਂ ਸਹਿਜ ਪਾਠ ਕਰ ਰਹੇ ਹਾਂ ਨਾ, ਉੱਥੇ ਅਸੀਂ ਗੁਰਬਾਣੀ ਜਿਸ ਤਰ੍ਹਾਂ ਹੁਣ ਅਸੀਂ ਅੱਜ ਵਿਚਾਰਿਆ ਹੈ ਕਿ ਇਹਦਾ ਉਚਾਰਨ 16ਵਾਂ ਨਹੀਂ ਹੈ, ਇਹਦਾ ਉਚਾਰਨ ਜਿਹੜਾ ਹੈ ਉਹ 16ਵੇਂ ਕੇ ਹੀ ਹੋਏਗਾ। ਜੇ ਕਦੇ ਗੁਰਬਾਣੀ ਸਹਿਜ ਪਾਠ ਕੀਤਾ, 20 ਅੰਕ ਕਰ ਲਏ, 19 ਅੰਕ ਕਰ ਲਏ, ਘਰ ਨੂੰ ਚਲੇ ਗਏ, ਫਿਰ ਜਿਹੜੇ ਆਹ ਨੁਕਤੇ ਹਨ ਉਹ ਅਸੀਂ ਕਿਸ ਤਰ੍ਹਾਂ ਸਾਂਝੇ ਕਰਾਂਗੇ? ਇਸ ਕਰਕੇ ਬੇਸ਼ੱਕ ਟਾਈਮ ਭਾਵੇਂ ਸਹਿਜ ਪਾਠ ਦਾ 8 ਵਜੇ ਤੋਂ ਲੈ ਕੇ 9 ਵਜੇ ਤੱਕ ਦਾ ਦਿੱਤਾ ਗਿਆ ਸੀ ਪ੍ਰਬੰਧਕਾਂ ਵੱਲੋਂ, ਹੱਥ ਜੋੜ ਕੇ ਇਸ ਗੱਲ ਦੀ ਮਾਫੀ ਹੈ। ਤੇ ਮੇਰੇ ਮਨ ਦਾ ਵਿਚਾਰ ਇਹ ਹੈ ਕਿ ਕਿਉਂ ਇਹ ਅਸੀਂ ਜਿਹੜੇ ਨੁਕਤੇ ਹਨ ਜ਼ਰੂਰ ਸਾਂਝੇ ਕਰੀਏ, ਕਿਉਂਕਿ ਸਾਡੇ ਕੋਲ ਇਹ ਹੁਣ ਇਹ ਮੌਕਾ ਹੈ, ਅਸੀਂ ਵੀ ਅੰਗ ਰੋਜ਼ਾਨਾ ਦਰਸ਼ਨ ਕਰ ਰਹੇ ਹਾਂ ਬਾਣੀ ਦੇ। ਇਸ ਕਰਕੇ ਸੰਗਤ ਨੂੰ ਬੇਨਤੀ ਹੈ, ਤਕਰੀਬਨ 1.5-2 ਮਹੀਨੇ ਹੋਰ ਦੀ ਗੱਲ ਹੈ, 15 ਕੁ ਮਿੰਟ ਪਹਿਲਾਂ ਆਪ ਜੀ ਜੇਕਰ ਪਹਿਲਾਂ ਪਹੁੰਚ ਜਾਇਆ ਕਰੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਏਗਾ। ਜੇਕਰ ਇਹ ਨੁਕਤੇ ਪਹਿਲਾਂ ਸਾਂਝੇ ਕੀਤੇ ਜਾਣ ਤਾਂ ਸੰਗਤ ਆਰੰਭ ਵਿੱਚ ਬਹੁਤ ਘੱਟ ਹੁੰਦੀ ਹੈ, ਜੋ ਸੰਗਤ ਪਾਠ ਕਰਨ ਵਾਲੀ ਹੈ ਉਹਨਾਂ ਤੱਕ ਇਹ ਜਿਹੜਾ ਮੈਸੇਜ ਹੈ ਇਹ ਨਹੀਂ ਪਹੁੰਚਦਾ, ਉਹ ਵੀ ਗੱਲ ਫਿਰ ਗਲਤ ਹੈ। ਇਸ ਕਰਕੇ ਆਪ ਸਰਬੱਤ ਸੰਗਤ ਨੂੰ ਬੇਨਤੀ ਹੈ ਕਿ 10-15 ਮਿੰਟ 7:45 ਵਜੇ ਤੱਕ ਆਪ ਜ਼ਰੂਰ ਪਹੁੰਚ ਜਾਇਆ ਕਰੋ, ਤਾਂ ਜੋ ਅਸੀਂ 10 ਕੁ ਮਿੰਟ ਪਹਿਲਾਂ ਜਾਂ 15 ਮਿੰਟ ਪਹਿਲਾਂ ਗੁਰਬਾਣੀ ਦੇ ਪਾਠ ਕਰਕੇ ਅਸੀਂ ਬਾਅਦ 'ਚ ਨੁਕਤੇ ਗੁਰਬਾਣੀ ਦੇ ਜਿਹੜੇ ਹਨ ਉਹ ਸਾਂਝੇ ਕਰ ਲਈਏ। ਜੇ 8 ਵਜੇ ਪਾਠ ਆਰੰਭ ਕਰਕੇ ਅਸੀਂ ਉਸ ਤੋਂ ਬਾਅਦ ਜੇਕਰ ਵਿਚਾਰਾਂ ਕਰਾਂਗੇ, ਇੱਕ ਤੇ ਪਾਠ ਦੀ